Sidhu Moosewala ਬੇਸ਼ੱਕ ਦੁਨੀਆ ਦੇ ਵਿੱਚ ਨਹੀਂ, ਪਰ ਸਭ ਉਸ ਨੂੰ ਪਿਆਰ ਕਰਦੇ ਨੇ। ਖਾਸ ਤੌਰ ਤੇ ਜੇ ਕੁੜੀਆਂ ਦੀ ਗੱਲ ਕਰੀਏ ਤਾਂ ਸਿੱਧੂ Moosewala ਨੂੰ ਧੀਆਂ ਆਪਣਾ ਵੱਡਾ ਵੀਰ ਸਮਝਦੀਆਂ ਸਨ। ਬੱਚੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਸਭ ਨੂੰ ਸਿੱਧੂ ਤੇ ਮਾਣ ਸੀ, ਕਿਉਂਕਿ ਸਿੱਧੂ Moosewala ਨੇ ਕਿਸੇ ਵੀ ਗੀਤ ਦੇ ਵਿੱਚ ਕੁੜੀਆਂ ਨੂੰ ਭੰਡਿਆ ਨਹੀਂ, ਸਗੋਂ ਆਪਣੇ ਗੀਤ ਦੇ ਵਿੱਚ ਇਹੀ ਕਹਿੰਦਾ ਸੀ ਕਿ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ Moosewala ਬੇਸ਼ੱਕ ਦੁਨੀਆ ਦੇ ਵਿੱਚ ਨਹੀਂ, ਪਰ ਅੱਜ ਵੀ ਉਸ ਨੂੰ ਸਭ ਓਨਾ ਹੀ ਪਿਆਰ ਕਰਦੇ ਨੇ। ਜਦੋਂ ਸਿੱਧੂ Moosewala ਦੁਨੀਆ ਤੋਂ ਗਿਆ ਹੈ ਤਾਂ ਜਿਹੜੀ ਉਸ ਦੀ ਸਮਾਧ ਹੈ ਉਸ ਤੇ ਰੱਖੜੀਆਂ ਦਾ ਢੇਰ ਲੱਗ ਗਿਆ ਸੀ। ਸਭ ਭੈਣਾਂ ਉੱਥੇ ਪਹੁੰਚੀਆਂ ਹੋਈਆਂ ਸਨ ਤੇ ਸਿੱਧੂ Moosewala ਦੇ ਗੁੱਟ ਤੇ, ਉਸ ਬੁੱਤ ਦੇ ਗੁੱਟ ਤੇ ਰੱਖੜੀਆਂ ਬੰਨ੍ਹੀਆਂ ਹੋਈਆਂ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਦਾ ਛੋਟਾ ਵੀਰ ਵੀ ਆ ਗਿਆ ਹੈ। ਤਾਂ ਹੁਣ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਛੋਟੇ ਸਿੱਧੂ ਦੇ ਲਈ ਰੱਖੜੀਆਂ ਆਈਆਂ ਨੇ। ਤਾਂ ਮਾਤਾ ਨੇ ਪੋਸਟ ਦੇ ਨਾਲ ਨਾਲ ਇੱਕ ਨੋਟ ਵੀ ਸਾਂਝਾ ਕੀਤਾ। ਉਹ ਨੋਟ ਇੱਕ ਭੈਣ ਵੱਲੋਂ ਲਿਖਿਆ ਗਿਆ ਛੋਟੇ ਵੀਰ ਲਈ, ਵੱਡੇ ਤੇ ਛੋਟੇ ਜਿਹੜੇ ਸਿੱਧੂ ਦੋਵਾਂ ਦੇ ਲਈ। ਤਾਂ ਉਹ ਲਿਖਦੇ ਨੇ ਕਿ ਹੈਪੀ ਰੱਖੜੀ ਵੀਰ, ਸਤਿ ਸ਼੍ਰੀ ਅਕਾਲ ਪੂਰੇ ਪਰਿਵਾਰ ਨੂੰ ਮੇਰੀ ਤਰਫ ਤੋਂ, ਵੱਡੇ ਤੇ ਨਿੱਕੇ ਦੋਹਾਂ ਵੀਰਾਂ ਨੂੰ ਪਿਆਰ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਆਪਣੇ ਨਿੱਕੇ ਵੀਰ ਦੇ ਆਉਣ ਤੇ। ਮੈਂ ਸਿੱਧੂ ਵੀਰ ਨੂੰ ਤੇ ਨਹੀਂ ਮਿਲ ਸਕੀ, ਪਰ ਇਸ ਨਿੱਕੇ ਵੀਰ ਨੂੰ ਜ਼ਰੂਰ ਮਿਲਣ ਆਵਾਂਗੀ। ਤਾਂ ਤੁਹਾਨੂੰ ਦੱਸ ਦਈਏ ਕਿ ਮਾਤਾ ਚਰਨ ਕੌਰ ਨੇ ਆਪਣੇ ਸੋਸ਼ਲ ਮੀਡੀਆ ਤੇ ਇਹ ਨੋਟ ਹੈ ਜਿਹੜਾ ਸਾਂਝਾ ਕੀਤਾ, ਇੱਕ ਭੈਣ ਵੱਲੋਂ ਲਿਖਿਆ ਗਿਆ ਤੇ ਨਾਲ ਹੀ ਜਿਹੜੀ ਰੱਖੜੀ ਦੀ ਤਸਵੀਰ ਹੈ, ਨਾਲ ਮਿੱਠਾ ਡੇਅਰੀ ਮਿਲਕ ਦੇ ਚਾਕਲੇਟ ਤੱਕ ਰੱਖੇ ਹੋਏ ਨੇ ਛੋਟੇ ਸਿੱਧੂ ਲਈ, ਤਾਂ ਉਹ ਵੀ ਜਿਹੜੀ ਸਾਂਝਾ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਵੱਡਾ ਸਿੱਧੂ ਸਾਡੇ ਵਿੱਚ ਨਹੀਂ, ਪਰ ਸਿੱਧੂ ਦਾ ਛੋਟਾ ਵੀਰ ਇਸ ਦੁਨੀਆ ਦੇ ਵਿੱਚ ਹੈ। ਤਾਂ ਇਸ ਵਾਰ ਰੱਖੜੀਆਂ ਤੇ ਜਿਹੜੀਆਂ ਰੱਖੜੀਆਂ ਐਡਵਾਂਸ ਦੇ ਵਿੱਚ 19 ਤਰੀਕ ਨੂੰ ਰੱਖੜੀ ਹੈ ਤੇ ਰੱਖੜੀਆਂ ਛੋਟੇ ਸਿੱਧੂ ਲਈ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਮਾਂ ਚਰਨ ਕੌਰ ਨੇ ਪੋਸਟ ਸਾਂਝੀ ਕੀਤੀ ਹੈ ਤੇ ਨਾਲ ਹੀ ਉਸਨੇ ਸਿੱਧੂ Moosewala ਲਈ ਜਿਹੜੇ ਲੋਕ ਰੱਖੜੀਆਂ ਭੇਜਦੇ ਨੇ ਛੋਟੇ ਸਿੱਧੂ Moosewala ਲਈ, ਉਹ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਤੇ ਨਾਲ ਹੀ ਵੱਡੇ ਤੇ ਛੋਟੇ ਦੋਹਾਂ ਲਈ ਜਿਹੜੀਆਂ ਰੱਖੜੀਜ਼ ਨੇ ਉਹ ਆ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਖੂਬਸੂਰਤ ਨੋਟ ਆ ਮਾਂ ਚਰਨ ਕੌਰ ਨੇ ਸ਼ੇਅਰ ਕੀਤਾ ਹੈ, ਬੜਾ ਪਿਆਰਾ ਨੋਟ ਲਿਖਿਆ ਹੋਇਆ ਤੇ ਨਾਲ ਹੀ ਰੱਖੜੀਆਂ ਦੀ ਜਿਹੜੀ ਤਸਵੀਰ ਆ ਮਾਂ ਚਰਨ ਕੌਰ ਨੇ ਸ਼ੇਅਰ ਕੀਤੀ ਹੋਈ ਹੈ। ਸਿੱਧੂ Moosewala ਬੇਸ਼ੱਕ ਦੁਨੀਆ ਦੇ ਵਿੱਚ ਨਹੀਂ, ਪਰ ਸਭ ਉਸ ਨੂੰ ਪਿਆਰ ਕਰਦੇ ਨੇ। ਖਾਸ ਤੌਰ ਤੇ ਜੇ ਕੁੜੀਆਂ ਦੀ ਗੱਲ ਕਰੀਏ ਤਾਂ ਸਿੱਧੂ Moosewala ਨੂੰ ਧੀਆਂ ਆਪਣਾ ਵੱਡਾ ਵੀਰ ਸਮਝਦੀਆਂ ਸਨ। ਬੱਚੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਤੱਕ ਸਭ ਨੂੰ ਸਿੱਧੂ ਤੇ ਮਾਣ ਸੀ, ਕਿਉਂਕਿ ਸਿੱਧੂ Moosewala ਨੇ ਕਿਸੇ ਵੀ ਗੀਤ ਦੇ ਵਿੱਚ ਕੁੜੀਆਂ ਨੂੰ ਭੰਡਿਆ ਨਹੀਂ, ਸਗੋਂ ਆਪਣੇ ਗੀਤ ਦੇ ਵਿੱਚ ਇਹੀ ਕਹਿੰਦਾ ਸੀ ਕਿ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਹੀਂ ਲਾਹੁੰਦੇ ਚੁੰਨੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ Moosewala ਬੇਸ਼ੱਕ ਦੁਨੀਆ ਦੇ ਵਿੱਚ ਨਹੀਂ, ਪਰ ਅੱਜ ਵੀ ਉਸ ਨੂੰ ਸਭ ਓਨਾ ਹੀ ਪਿਆਰ ਕਰਦੇ ਨੇ। ਜਦੋਂ ਸਿੱਧੂ Moosewala ਦੁਨੀਆ ਤੋਂ ਗਿਆ ਹੈ ਤਾਂ ਜਿਹੜੀ ਉਸ ਦੀ ਸਮਾਧ ਹੈ ਉਸ ਤੇ ਰੱਖੜੀਆਂ ਦਾ ਢੇਰ ਲੱਗ ਗਿਆ ਸੀ। ਸਭ ਭੈਣਾਂ ਉੱਥੇ ਪਹੁੰਚੀਆਂ ਹੋਈਆਂ ਸਨ ਤੇ ਸਿੱਧੂ Moosewala ਦੇ ਗੁੱਟ ਤੇ, ਉਸ ਬੁੱਤ ਦੇ ਗੁੱਟ ਤੇ ਰੱਖੜੀਆਂ ਬੰਨੀਆਂ ਹੋਈਆਂ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਦਾ ਛੋਟਾ ਵੀਰ ਵੀ ਆ ਗਿਆ ਹੈ। ਤਾਂ ਹੁਣ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਛੋਟੇ ਸਿੱਧੂ ਦੇ ਲਈ ਰੱਖੜੀਆਂ ਆਈਆਂ ਨੇ। ਤਾਂ ਮਾਤਾ ਨੇ ਪੋਸਟ ਦੇ ਨਾਲ ਨਾਲ ਇੱਕ ਨੋਟ ਵੀ ਸਾਂਝਾ ਕੀਤਾ। ਉਹ ਨੋਟ ਇੱਕ ਭੈਣ ਵੱਲੋਂ ਲਿਖਿਆ ਗਿਆ ਛੋਟੇ ਵੀਰ ਲਈ, ਵੱਡੇ ਤੇ ਛੋਟੇ ਜਿਹੜੇ ਸਿੱਧੂ ਦੋਵਾਂ ਦੇ ਲਈ। ਤਾਂ ਉਹ ਲਿਖਦੇ ਨੇ ਕਿ ਹੈਪੀ ਰੱਖੜੀ ਵੀਰ, ਸਤਿ ਸ਼੍ਰੀ ਅਕਾਲ ਪੂਰੇ ਪਰਿਵਾਰ ਨੂੰ ਮੇਰੀ ਤਰਫ ਤੋਂ, ਵੱਡੇ ਤੇ ਨਿੱਕੇ ਦੋਹਾਂ ਵੀਰਾਂ ਨੂੰ ਪਿਆਰ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਆਪਣੇ ਨਿੱਕੇ ਵੀਰ ਦੇ ਆਉਣ ਤੇ। ਮੈਂ ਸਿੱਧੂ ਵੀਰ ਨੂੰ ਤੇ ਨਹੀਂ ਮਿਲ ਸਕੀ, ਪਰ ਇਸ ਨਿੱਕੇ ਵੀਰ ਨੂੰ ਜ਼ਰੂਰ ਮਿਲਣ ਆਵਾਂਗੀ। ਤਾਂ ਤੁਹਾਨੂੰ ਦੱਸ ਦਈਏ ਕਿ ਮਾਤਾ ਚਰਨ ਕੌਰ ਨੇ ਆਪਣੇ ਸੋਸ਼ਲ ਮੀਡੀਆ ਤੇ ਇਹ ਨੋਟ ਹੈ ਜਿਹੜਾ ਸਾਂਝਾ ਕੀਤਾ, ਇੱਕ ਭੈਣ ਵੱਲੋਂ ਲਿਖਿਆ ਗਿਆ ਤੇ ਨਾਲ ਹੀ ਜਿਹੜੀ ਰੱਖੜੀ ਦੀ ਤਸਵੀਰ ਹੈ, ਨਾਲ ਮਿੱਠਾ ਡੇਅਰੀ ਮਿਲਕ ਦੇ ਚਾਕਲੇਟ ਤੱਕ ਰੱਖੇ ਹੋਏ ਨੇ ਛੋਟੇ ਸਿੱਧੂ ਲਈ, ਤਾਂ ਉਹ ਵੀ ਜਿਹੜੀ ਸਾਂਝਾ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੇਸ਼ੱਕ ਵੱਡਾ ਸਿੱਧੂ ਸਾਡੇ ਵਿੱਚ ਨਹੀਂ, ਪਰ ਸਿੱਧੂ ਦਾ ਛੋਟਾ ਵੀਰ ਇਸ ਦੁਨੀਆ ਦੇ ਵਿੱਚ ਹੈ। ਤਾਂ ਇਸ ਵਾਰ ਰੱਖੜੀਆਂ ਤੇ ਜਿਹੜੀਆਂ ਰੱਖੜੀਆਂ ਐਡਵਾਂਸ ਦੇ ਵਿੱਚ 19 ਤਰੀਕ ਨੂੰ ਰੱਖੜੀ ਹੈ ਤੇ ਰੱਖੜੀਆਂ ਛੋਟੇ ਸਿੱਧੂ ਲਈ ਆਉਣੀਆਂ ਸ਼ੁਰੂ ਹੋ ਗਈਆਂ ਨੇ। ਤੇ ਮਾਂ ਚਰਨ ਕੌਰ ਨੇ ਪੋਸਟ ਸਾਂਝੀ ਕੀਤੀ ਹੈ ਤੇ ਨਾਲ ਹੀ ਉਸਨੇ ਸਿੱਧੂ Moosewala ਲਈ ਜਿਹੜੇ ਲੋਕ ਰੱਖੜੀਆਂ ਭੇਜਦੇ ਨੇ ਛੋਟੇ ਸਿੱਧੂ Moosewala ਲਈ, ਉਹ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਤੇ ਨਾਲ ਹੀ ਵੱਡੇ ਤੇ ਛੋਟੇ ਦੋਹਾਂ ਲਈ ਜਿਹੜੀਆਂ ਰੱਖੜੀਜ਼ ਨੇ ਉਹ ਆ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਖੂਬਸੂਰਤ ਨੋਟ ਆ ਮਾਂ ਚਰਨ ਕੌਰ ਨੇ ਸ਼ੇਅਰ ਕੀਤਾ ਹੈ, ਬੜਾ ਪਿਆਰਾ ਨੋਟ ਲਿਖਿਆ ਹੋਇਆ ਤੇ ਨਾਲ ਹੀ ਰੱਖੜੀਆਂ ਦੀ ਜਿਹੜੀ ਤਸਵੀਰ ਆ ਮਾਂ ਚਰਨ ਕੌਰ ਨੇ ਸ਼ੇਅਰ ਕੀਤੀ ਹੋਈ ਹੈ।